ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਜਿਹੜੇ ਵੀਰ ਬਹੁਤ ਜ਼ਰੂਰੀ ਕੰਮਾਂ ਵੱਲ ਨੂੰ ਜਾ ਰਹੇ ਨੇ ਤੇ ਅਸੀਂ ਉਹਨਾਂ ਦੇ ਵਿੱਚ ਵਿਘਨ ਵੀ ਪਾ ਰਹੇ ਹਾਂ, ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੋ ਰਿਹਾ ਹੈ ਟ੍ਰੈਫਿਕ ਦੇ ਵਿੱਚ ਮੁਸ਼ਕਲ ਹੈ, ਪਰ ਇਹ ਮਜਬੂਰੀ ਹੈ ਕਿਉਂਕਿ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਨੇ ਕਿ ਸਾਨੂੰ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਸੜਕਾਂ ਦੇ ਉੱਤੇ ਉਤਰ ਕੇ ਆਉਣਾ ਪਿਆ ਔਰ ਭੂਤਰੀ ਹੋਈ ਸਰਕਾਰ ਨੂੰ ਇਹ ਦੱਸਣਾ ਪੈ ਰਿਹਾ ਕਿ ਸਾਡੇ ਨਾਲ ਤੁਸੀਂ ਇਹ ਬੇਇਨਸਾਫੀਆਂ ਜਿਹੜੀਆਂ ਨੇ ਬੰਦ ਕਰ ਦਿਓ। ਤੁਸੀਂ ਵੇਖੋ, ਭਾਈ ਸਾਹਿਬ ਹੋਰਾਂ ਨੇ ਕਾਫੀ ਗੱਲਾਂ ਕਰ ਦਿੱਤੀਆਂ ਨੇ। ਆ ਪਿਛਲੇ ਦਿਨੀ ਇੱਕ ਘਟਨਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵਾਪਰੀ ਹੈ, ਦੀਨਾ ਨਗਰ ਦੇ ਵਿੱਚ ਹਮਲਾ ਹੋਇਆ। ਹਮਲੇ ਤੋਂ ਬਾਅਦ ਤੁਸੀਂ ਇਹਨਾਂ ਦੀ ਫਿਰਕੂ ਸੋਚ ਵੇਖੋ, ਹਮਲਾ ਕਰਨ ਵਾਲੇ ਕੋਈ ਹੋਰ ਨੇ, ਹਮਲਾ ਹੋ ਰਿਹਾ ਦੀਨਾ ਨਗਰ ਦੇ ਵਿੱਚ। ਬਿੱਟਾ ਬਿਆਨ ਦੇ ਰਿਹਾ ਕਿ ਇਹਦਾ ਕਾਰਨ ਹੈ, ਇਹ ਹਮਲਾ ਜਿਹੜਾ ਹੋਇਆ ਇਹਦਾ ਇੱਕੋ ਇੱਕ ਕਾਰਨ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜਾ ਦਿੱਲੀ ਤੋਂ ਪੰਜਾਬ ਲਿਆਂਦਾ, ਇਸ ਕਰਕੇ ਅੱਜ ਇਹ ਹਮਲਾ ਹੋਇਆ। ਮਨਿੰਦਰਜੀਤ ਬਿੱਟੇ ਵਰਗੇ ਸਾਈਕਲ ਚੋਰ ਬੰਦੇ ਅੱਜ ਸਿੱਖਾਂ ਨੂੰ ਇਹ ਦੱਸ ਰਹੇ ਨੇ, ਜਿਹੜਾ ਮਾਨਸਿਕ ਰੋਗੀ ਹੈ ਦਵਿੰਦਰਪਾਲ ਸਿੰਘ ਭੁੱਲਰ, ਉਹਦੇ ਉੱਤੇ ਬਲੇਮ ਲਾ ਰਹੇ ਨੇ। ਹੋਰ ਵੀ ਕਈ ਜਿਹੜੇ ਆਪਣੇ ਆਪ ਨੂੰ ਸਮਾਜ ਦੇ ਠੇਕੇਦਾਰ ਕਹਾਉਂਦੇ ਨੇ, ਲੀਡਰਾਂ ਨੇ ਕਿਹਾ ਕਿ ਇਹ ਜਿਹੜਾ ਪਿਛਲੇ ਛੇ ਮਹੀਨਿਆਂ ਤੋਂ bapu surat singh ਦਾ ਸੰਘਰਸ਼ ਚੱਲ ਰਿਹਾ ਹੈ, ਉਸ ਕਰਕੇ ਅੱਤਵਾਦੀ ਹਮਲਾ ਹੋਇਆ। ਅੱਜ ਅਸੀਂ ਇੱਥੇ ਮੀਡੀਆ ਦੇ ਰਾਹੀਂ, ਆਪਣੇ ਲੋਕਾਂ ਦੇ ਰਾਹੀਂ ਉਹਨਾਂ ਫਿਰਕੂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਨਸਾਫ ਪਸੰਦ ਲੋਕ ਆ, ਨਾ ਅਸੀਂ ਕਿਸੇ ਤੋਂ ਡਰਦੇ ਹਾਂ ਤੇ ਨਾ ਕਿਸੇ ਨੂੰ ਡਰਾਉਂਦੇ ਹਾਂ। ਸਾਡੇ ਗੁਰੂ ਨੇ ਸਾਨੂੰ ਸਿਖਾਇਆ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਵਖਾਨ। ਸੋ ਇਹ ਜੋ ਹੋ ਰਹੀ ਹੈ ਬੇਇਨਸਾਫੀ, ਤੁਸੀਂ ਵੇਖੋ, ਜੇ ਗਾਂਧੀ ਭੁੱਖ ਹੜਤਾਲ ਰੱਖਦਾ ਤਾਂ ਉਹ ਦੇਸ਼ ਭਗਤ ਹੈ, ਜੇ ਅੰਨਾ ਹਜ਼ਾਰੇ ਭੁੱਖ ਹੜਤਾਲ ਰੱਖਦਾ ਤਾਂ ਉਹ ਦੇਸ਼ ਦੇ ਲੋਕਾਂ ਦਾ ਨਾਇਕ ਹੈ। ਔਰ ਜੇ ਅੱਜ bapu surat singh ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ ਰੱਖੀ ਹੈ, ਜਿਵੇਂ ਜ਼ਬਰਦਸਤੀ ਉਹਨੂੰ ਚੁੱਕ ਕੇ ਹਸਪੀਟਲ ਵਿੱਚ ਸੁੱਟਿਆ ਗਿਆ ਔਰ ਇਹਦੇ ਤੋਂ ਇਲਾਵਾ ਬਾਕੀ ਸਿੰਘਾਂ ਨਾਲ ਵੀ ਬੇਇਨਸਾਫੀ ਕੀਤੀ ਗਈ ਹੈ, ਇਹਨੂੰ ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਨਾਲ ਦਿਨ ਦਿਹਾੜੇ ਬਲਾਤਕਾਰ ਕੋਈ ਬਾਹਰੋਂ ਪਾਕਿਸਤਾਨ ਚੋਂ ਆ ਕੇ ਨਹੀਂ ਕਰ ਰਿਹਾ, ਇਹ ਕਾਨੂੰਨ ਦੀਆਂ ਧੱਜੀਆਂ ਕੋਈ ਬਾਹਰੋਂ ਨਹੀਂ ਉਡਾ ਰਿਹਾ, ਬਲਕਿ ਕਾਨੂੰਨ ਦੇ ਆਗੂ, ਕਾਨੂੰਨ ਦੇ ਮਾਲਕ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕਾਨੂੰਨ ਨੂੰ ਲਾਗੂ ਕਰਾਉਣਾ, ਉਹ ਖੁਦ ਕਰ ਰਹੇ ਨੇ।
ਗੁਰੂ ਪਿਆਰ ਵਾਲਿਓ, ਨੌਜਵਾਨ ਵੀਰੋ, ਜਿਵੇਂ ਤੁਸੀਂ ਅੱਜ ਜਾਗੇ ਹੋ, ਇਹ ਜਾਗਰਤੀ ਜਿਹੜੀ ਅੱਗੇ ਵਧਾਉਣੀ ਪੈਣੀ ਹੈ। ਤੁਸੀਂ ਆਪਣੇ ਭੈਣ ਭਰਾਵਾਂ ਨੂੰ ਜਾ ਕੇ ਦੱਸੋ ਕਿ ਕਿਸ਼ੋਰੀ ਬੁੱਚੜ ਦੀਆਂ ਸੱਤ ਫਾਂਸੀਆਂ ਰੱਦ ਕਰ ਦਿੱਤੀਆਂ ਜ਼ਾਲਮ ਹਕੂਮਤ ਨੇ, ਸੱਤ ਫਾਂਸੀਆਂ, ਤੇ ਦੂਜੇ ਪਾਸੇ ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਨੂੰ ਅਜੇ ਤੱਕ ਛੱਡਿਆ ਨਹੀਂ ਜਾ ਰਿਹਾ। ਔਰ ਮੈਂ ਇਹ ਵੀ ਸਪਸ਼ਟ ਕਹਿਣਾ ਚਾਹੁੰਦਾ ਕਿ ਇਕੱਲੇ ਸਿੱਖਾਂ ਦੀ ਗੱਲ ਵੀ ਨਹੀਂ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਵੀ ਮਜ਼ਹਬ ਦਾ ਬੰਦਾ ਹੈ, ਕਿਉਂਕਿ ਅਸੀਂ ਤਾਂ ਇਨਸਾਫ ਪਸੰਦ ਲੋਕ ਹਾਂ। ਸਾਡਾ ਗੁਰੂ ਸਾਨੂੰ ਸਿਖਾ ਰਿਹਾ ਹੈ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਜਿੰਨੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਭਾਵੇਂ ਉਹ ਸਾਡੇ ਮੁਸਲਮ ਵੀਰ ਨੇ ਜਾਂ ਕੋਈ ਹੋਰ ਮਜ਼ਹਬ ਹੈ, ਹਿੰਦੂ ਵੀਰ ਨੇ, ਜਿੰਨੇ ਵੀ ਨੇ ਉਹਨਾਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਹੈ। ਪਰ ਇਹਦੇ ਵਿੱਚ ਬਹੁਤਾਤ ਗਿਣਤੀ ਸਿੱਖਾਂ ਦੀ ਹੈ। ਇਸ ਕਰਕੇ ਜਦੋਂ ਸਾਡੀ ਸਰਕਾਰ ਵੀ ਆਪਣੀ ਹੋਵੇ, ਜਿਹਨੂੰ ਅਸੀਂ ਪੰਥਕ ਸਰਕਾਰ ਕਹਿੰਦੇ ਆ, ਪੰਥ ਦੇ ਨਾਂ ਤੇ ਵੋਟਾਂ ਮੰਗਣ ਵਾਲੇ ਜੇ ਇਹੋ ਜਿਹੀਆਂ ਹਰਕਤਾਂ ਕਰਦੇ ਆ, ਮੈਂ ਅੱਜ ਤੁਹਾਨੂੰ ਬਾਘੇ ਪੁਰਾਣੇ ਦੇ ਇਸ ਇਤਿਹਾਸਕ ਇਕੱਠ ਦੇ ਵਿੱਚ ਇੱਕ ਬੇਨਤੀ ਕਰਨਾ, ਜਿੰਨੇ ਭੈਣ ਭਰਾ ਅੱਜ ਮਾਰਚ ਵਿੱਚ ਆਏ ਹੋ ਜਾਂ ਇੱਥੇ ਸੁਣ ਰਹੇ ਹੋ, ਕਿ ਅੱਜ ਤੋਂ ਬਾਅਦ ਇਹਨਾਂ ਦੀ ਗੁੰਡਾਗਰਦੀ ਨੂੰ ਵੇਖਦੇ ਹੋਏ ਅਕਾਲੀ ਲਫ਼ਜ਼ ਕਹਿਣਾ ਇਹਨਾਂ ਵਾਸਤੇ ਬੰਦ ਕਰ ਦਿਓ। ਇਹਨਾਂ ਨੂੰ ਅਕਾਲੀ ਦਲ ਕੱਕੇ ਨਾਲ ਸੰਬੋਧਨ ਕਰਿਆ ਕਰੋ, ਕਿਉਂਕਿ ਅਕਾਲੀਆਂ ਦੀ ਜੇ ਹਿਸਟਰੀ ਅਸੀਂ ਵੇਖਦੇ ਹਾਂ ਬੜੀ ਪਵਿੱਤਰ ਹੈ, ਅਕਾਲੀਆਂ ਦਾ ਇਤਿਹਾਸ ਬੜਾ ਪਵਿੱਤਰ ਹੈ। ਅਕਾਲੀਆਂ ਨੇ ਡਾਂਗਾਂ ਖਾਧੀਆਂ ਨੇ, ਸ਼ਹੀਦੀਆਂ ਦਿੱਤੀਆਂ ਨੇ। ਇਹ ਅਕਾਲੀ ਲਫ਼ਜ਼ ਨਹੀਂ, ਇਹ ਅਕਾਲੀ ਦਲ ਹੋ ਸਕਦਾ ਹੈ। ਸੋ ਇਹਨਾਂ ਅਕਾਲੀਆਂ ਨੂੰ ਜਿਹੜੇ ਆਰ ਐਸ ਐਸ ਦੀਆਂ ਬਿੱਲੀਆਂ ਬਣ ਕੇ, ਆਰ ਐਸ ਐਸ ਦੇ ਏਜੰਟ ਬਣ ਕੇ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਨੇ, ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਨੌਕਰੀ ਨਹੀਂ ਦਿੱਤੀ ਤੁਹਾਨੂੰ। ਇੱਕ ਪਾਸੇ ਹਮਲਾ ਨਹੀਂ ਹੈ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਜਿਹੜੇ ਤੁਸੀਂ ਜੇਲ੍ਹਾਂ ਤੋਂ ਬੰਦ ਫਿਰਦੇ ਹੋ, ਬਾਹਰ ਫਿਰਦੇ ਹੋ ਜੇਲ੍ਹਾਂ ਚੋਂ, ਤੁਸੀਂ ਆਜ਼ਾਦ ਨਾ ਸਮਝੋ ਆਪਣੇ ਆਪ ਨੂੰ। ਤੁਹਾਨੂੰ ਵੀ ਨਸ਼ੇ ਦੇ ਗੁਲਾਮ ਬਣਾਇਆ ਜਾ ਰਿਹਾ ਹੈ, ਤੁਹਾਨੂੰ ਕਣਕ ਦੇ ਗੁਲਾਮ ਬਣਾਇਆ ਜਾ ਰਿਹਾ ਹੈ। ਇਸ ਗੱਲ ਨੂੰ ਮਹਿਸੂਸ ਕਰਕੇ ਵੇਖੋ ਕਿ ਅੱਜ ਸਾਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ, ਨਸ਼ਾ ਦੇ ਦਿੱਤਾ ਜਾਂਦਾ ਹੈ। ਪੰਜਾਬ ਦੇ ਹਰ ਮੁਹੱਲੇ ਦੇ ਵਿੱਚ ਸਮੈਕ ਵਰਗੇ ਨਸ਼ੇ ਆ। ਬਜ਼ੁਰਗਾਂ ਨੂੰ ਪੁੱਛ ਕੇ ਵੇਖ ਲਓ, ਇਹਨਾਂ ਨੇ ਕਦੇ ਸਮੈਕ ਦਾ ਨਾਂ ਵੀ ਨਹੀਂ ਸੀ ਸੁਣਿਆ। ਇਹ ਸਮੈਕ ਕਿਵੇਂ ਆ ਗਈ? ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਉੱਥੇ ਆਪਾਂ ਜਾਗਰੂਕ ਹੋਈਏ। ਪੂਰੇ ਵਿਸ਼ਵ ਦੇ ਵਿੱਚ ਇਹ ਵਰਤਾਰਾ ਵਰਤ ਰਿਹਾ। ਮੈਂ ਤੁਹਾਨੂੰ ਜ਼ਰੂਰੀ ਗੱਲ ਦੱਸਣੀ ਚਾਹੁੰਦਾ, ਬਾਕੀ ਕੰਟਰੀਆਂ ਦੇ ਵਿੱਚ ਵੀ ਇਹ ਹੋ ਰਿਹਾ ਹੈ। ਜਿਨ੍ਹਾਂ ਕੰਟਰੀਆਂ ਨੂੰ ਅਸੀਂ ਕਹਿ ਰਹੇ ਹਾਂ ਕਿ ਉੱਥੇ ਬਹੁਤ ਤਰੱਕੀ ਹੈ, ਇਹ ਯਤਨ ਨੇ ਸਰਕਾਰਾਂ ਦੇ ਕਿ ਜਿਨ੍ਹਾਂ ਦੀ ਧਰਤੀ ਹੈ, ਜਿਹੜੇ ਉਹਨਾਂ ਕੰਟਰੀਆਂ ਦੇ ਮੂਲ ਵਸਿੰਦੇ ਨੇ, ਉਹਨਾਂ ਨੂੰ ਤੁਸੀਂ ਨਸ਼ੇ ਫੁੱਲ ਦੇ ਦਿਓ, ਉਹਨਾਂ ਨੂੰ ਤੁਸੀਂ ਸਹੂਲਤਾਂ ਇਹੋ ਜਿਹੀਆਂ ਦਿਓ ਤਾਂ ਜੋ ਐਸੀ ਸੁਰਤ ਦੇ ਵਿੱਚ ਲੱਗ ਕੇ ਆਪਣਾ ਸਮਾਂ ਬਰਬਾਦ ਕਰ ਲੈਣ। ਮੈਂ ਤੁਹਾਨੂੰ ਬੇਨਤੀ ਕਰਕੇ ਦੱਸਦਾ, ਕਿਸੇ ਮੁਲਕ ਦੀ ਗੱਲ ਹੈ, ਮੈਂ ਨਾਂ ਲੈਣਾ ਠੀਕ ਨਹੀਂ ਸਮਝਦਾ, ਕਿਉਂਕਿ ਜਦੋਂ ਸਾਡੇ ਆਪਣੇ ਮੁਲਕ ਦਾ ਹੀ ਬੜਾ ਬੁਰਾ ਹਾਲ ਹੈ ਤੇ ਅਸੀਂ ਦੂਜੇ ਲਈ ਕੀ ਕਹੀਏ। ਉੱਥੇ ਵੇਖੋ, ਜੇ ਵੀਹ ਡਾਲਰ ਦੀ ਸ਼ਰਾਬ ਦੀ ਬੋਤਲ ਹੈ, ਕਿਉਂਕਿ ਜੇ ਅਸੀਂ ਆਪਣੇ ਆਪ ਦੀ ਗੱਲ ਕਰਦੇ ਹਾਂ ਕਈ ਵਾਰੀ ਪੱਲੇ ਨਹੀਂ ਪੈਂਦੀ। ਨੋਟ ਕਰੋ, ਜੇ ਸਾਰੇ ਲੋਕਾਂ ਵਾਸਤੇ ਵੀਹ ਡਾਲਰ ਸ਼ਰਾਬ ਦੀ ਬੋਤਲ ਹੈ, ਤਾਂ ਜਿਹੜੇ ਉੱਥੋਂ ਦੇ ਮੂਲ ਵਸਿੰਦੇ ਨੇ ਉਹਨਾਂ ਵਾਸਤੇ ਸਿਰਫ ਪੰਜ ਸੱਤ ਡਾਲਰ ਦੀ ਉਹ ਬੋਤਲ ਮਿਲ ਜਾਂਦੀ ਹੈ। ਔਰ ਉੱਥੋਂ ਦੇ ਮੂਲ ਵਸਿੰਦੇ ਇਸ ਗੱਲ ਤੇ ਖੁਸ਼ ਨੇ ਕਿ ਸਾਨੂੰ ਸਹੂਲਤ ਮਿਲੀ ਹੋਈ ਹੈ ਨਸ਼ੇ ਦੀ। ਅੱਜ ਸੇਮ ਹਾਲਾਤ ਸਾਡੀ ਵੀ ਇਹੀ ਹੈ। ਸਾਡੇ ਪਿੰਡਾਂ ਦੇ ਵਿੱਚ ਅੱਜ ਨੌਜਵਾਨਾਂ ਨੂੰ ਮਿਹਣੇ ਤਾਂ ਮਾਰੇ ਜਾ ਰਹੇ ਨੇ ਕਿ ਹੀਰਿਆਂ ਵਰਗੇ ਸਾਡੇ ਨੌਜਵਾਨ ਇਹ ਨਸ਼ਿਆਂ 'ਚ ਕਿਉਂ ਫਸ ਗਏ। ਇਹ ਤਾਂ ਤੁਸੀਂ ਫਸੇ ਨਹੀਂ, ਤੁਹਾਨੂੰ ਫਸਾਇਆ ਜਾ ਰਿਹਾ ਹੈ। ਔਰ ਇਸ ਜਿਹੜਾ ਸਾਰਾ ਸਿਸਟਮ ਗਿਣੀ ਮਿਥੀ ਯੋਜਨਾ ਦੇ ਤਹਿਤ ਚੱਲ ਰਿਹਾ ਹੈ, ਕਿਉਂਕਿ ਤੁਹਾਡੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਵੇਖ ਲਏ ਨੇ, ਤੁਹਾਨੂੰ ਸਭ ਕੁਝ ਕਰਕੇ ਵੇਖ ਲਿਆ। ਹੁਣ ਉਹਨਾਂ ਨੇ ਲੱਚਰਤਾ ਅਤੇ ਨਾਲ ਹੀ ਨਸ਼ਿਆਂ ਦੇ ਵਿੱਚ ਪਾ ਕੇ ਉਹ ਸਾਨੂੰ ਨਪੁੰਸਕ ਕਰਨਾ ਚਾਹੁੰਦੇ ਨੇ। ਇਹ ਚਾਲਾਂ ਨੂੰ ਜੇ ਆਪਾਂ ਨਾ ਸਮਝਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰੱਬ ਨਾ ਕਰੇ ਉਹ ਦਿਨ ਆਵੇ, ਜੇ ਆਪਾਂ ਜਾਗਰੂਕ ਨਾ ਹੋਏ ਤਾਂ ਨੋਟ ਕਰਿਓ ਆਪਾਂ ਸੰਤਾਨ ਪੈਦਾ ਕਰਨ ਦੀ ਸ਼ਕਤੀ ਵੀ ਖੋ ਬੈਠਾਂਗੇ। ਇਸ ਲਈ ਆਪਣੇ ਆਪ ਨੂੰ ਜਗਾਓ, ਆਪਣੀਆਂ ਜ਼ਮੀਰਾਂ ਨੂੰ ਜਗਾਓ ਔਰ ਉਹਨਾਂ ਬੁੱਢੇ ਠੇਰੇ ਮਨੁੱਖਾਂ ਨੂੰ ਜਿਨ੍ਹਾਂ ਨੇ ਸਿੱਖ ਕੌਮ ਦੀਆਂ ਮੰਜੀਆਂ ਦੇ ਉੱਤੇ ਬੈਠ ਕੇ ਅੱਜ ਸਿੱਖ ਨੂੰ ਇਹੋ ਜਿਹੇ ਹਾਲਾਤਾਂ ਵਿੱਚ ਲਿਆ ਕੇ ਖੜਾ ਦਿੱਤਾ ਹੈ ਕਿ ਸਿੱਖ ਭੁੱਖ ਹੜਤਾਲ ਵੀ ਰੱਖ ਰਿਹਾ, ਸਿੱਖ ਨੂੰ ਕੁੱਟਿਆ ਵੀ ਜਾ ਰਿਹਾ ਹੈ ਤੇ ਸਿੱਖ ਨੂੰ ਰੋਣ ਤੋਂ ਵੀ ਰੋਕਿਆ ਜਾ ਰਿਹਾ ਹੈ। ਸੋ ਇਸ ਲਈ ਆਪਾਂ ਜਾਗਰੂਕ ਹੋਈਏ, ਸੁਚੇਤ ਹੋਈਏ ਔਰ ਇਹ ਪ੍ਰਣ ਸਾਰੇ, ਭਾਵੇਂ ਕੋਈ ਕਿਸੇ ਪਾਰਟੀ ਦਾ ਬੰਦਾ ਹੈ, ਕਿ ਅੱਜ ਤੋਂ ਬਾਅਦ ਅਸੀਂ ਇਹਨਾਂ ਗੁੰਡਾਗਰਦੀ ਕਰਨ ਵਾਲੇ ਲੋਕਾਂ ਨੂੰ ਕਦੇ ਅਕਾਲੀ ਨਹੀਂ ਕਹਿਣਾ। ਇਹ ਬਾਦਲ ਦਲ ਹੋ ਸਕਦਾ ਹੈ, ਇਹ ਅਕਾਲੀ ਦਲ ਹੋ ਸਕਦਾ ਹੈ, ਹਾਂ, ਪਰ ਇਹ ਜਿਹੜਾ ਅਕਾਲੀ ਲਫ਼ਜ਼ ਹੈ ਉਹ ਅਸੀਂ ਮਾਈਨਸ ਕਰ ਦਈਏ ਇਹਨਾਂ ਦੀ ਇਹਨਾਂ ਦੀ ਜਿਹੜੀ ਗੱਲਬਾਤ ਹੈ ਉਹਦੇ ਵਿੱਚੋਂ। ਸੋ ਆਪਾਂ ਜਾਗਰੂਕ ਹੋਈਏ, ਸੁਚੇਤ ਹੋਈਏ, ਆਪਣੇ ਭੈਣ ਭਰਾਵਾਂ ਨੂੰ ਦੱਸੋ ਕਿ ਅਸੀਂ ਕੋਈ ਗਲਤ ਗੱਲ ਨਹੀਂ ਕਰ ਰਹੇ। ਜਿਹੜੇ ਸਿੰਘ ਤੁਸੀਂ ਵੇਖੋ ਵੀ ਕਿਹੋ ਜਿਹੀ ਦੁੱਖ ਦੀ ਗੱਲ ਹੈ, ਮਰ ਗਏ ਨੇ ਕਾਨੂੰਨ ਦੇ ਰਾਖੇ ਇੱਥੇ ਜਿਉਂਦੇ ਜੀ। ਹਾਲਾਤ ਵੇਖੋ ਕਿਹੋ ਜਿਹੇ ਨੇ ਕਿ ਸਜ਼ਾ ਪੂਰੀ ਹੋ ਚੁੱਕੀ ਹੈ, ਇਹਦੇ ਬਾਵਜੂਦ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਤੇ ਜੇ ਕੋਈ ਛਡਾਉਣ ਦਾ ਯਤਨ ਕਰ ਰਿਹਾ ਤੇ ਉਹਨੂੰ ਅੱਤਵਾਦੀ, ਵੱਖਵਾਦੀ ਵਰਗੇ ਵਿਸ਼ਲੇਸ਼ਣ ਦਿੱਤੇ ਜਾਂਦੇ ਹੈ। ਜਦੋਂ ਕਿ ਦੋ ਪਰਸੈਂਟ ਤੋਂ ਘੱਟ ਆਬਾਦੀ ਹੋਣ ਦੇ ਬਾਵਜੂਦ ਪਚਾਸੀ ਪਰਸੈਂਟ ਕੁਰਬਾਨੀਆਂ ਦੇ ਕੇ ਸਿੱਖਾਂ ਨੇ ਭਾਰਤ ਨੂੰ ਆਜ਼ਾਦ ਕਰਾਇਆ ਹੈ। ਆਜ਼ਾਦ ਭਾਰਤ ਦੇ ਵਿੱਚ ਬੇਇਨਸਾਫੀਆਂ ਲਗਾਤਾਰ ਸਾਡੇ ਨਾਲ ਜਾਰੀ ਨੇ ਔਰ ਇਹ ਬੇਇਨਸਾਫੀਆਂ ਨੂੰ ਜੇ ਆਪਾਂ ਰੋਕਣਾ ਚਾਹੁੰਦੇ ਹਾਂ ਤਾਂ ਅੱਜ ਇਹ ਮਾਰਚ ਕੱਢ ਕੇ ਘਰਾਂ ਨੂੰ ਮੁੜ ਕੇ ਇਹ ਗੱਲਾਂ ਨੂੰ ਭੁੱਲ ਨਹੀਂ ਜਾਣਾ। ਆਪਾਂ ਇਕੱਠੇ ਹੋਣਾ, ਆਪਣੇ ਭੈਣ ਭਰਾਵਾਂ ਨੂੰ ਸੁਚੇਤ ਕਰਨਾ ਔਰ ਕਿਉਂਕਿ ਲੋਕਾਂ ਵਿੱਚ ਬਹੁਤ ਵੱਡੀ ਸ਼ਕਤੀ ਹੈ। ਜੇ ਇਹ ਸੱਚਮੁੱਚ ਲੋਕਤੰਤਰ ਹੈ ਤਾਂ ਆਓ ਲੋਕਤੰਤਰ ਦੇ ਨਾਲ ਦਿਨ ਦਿਹਾੜੇ ਬਲਾਤਕਾਰ ਕਰਨ ਵਾਲੇ ਗੁੰਡੇ ਲੋਕਾਂ ਨੂੰ, ਕਾਨੂੰਨ ਦੇ ਬਲਾਤਕਾਰੀਆਂ ਨੂੰ ਕਾਨੂੰਨ ਦੀਆਂ ਕੁਰਸੀਆਂ ਤੋਂ ਹਟਾ ਕੇ ਆਪ ਇਹ ਜ਼ਿੰਮੇਵਾਰੀਆਂ ਨੂੰ ਸੰਭਾਲੋ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਤੇ ਮੈਂ ਸਾਰਿਆਂ ਦੇ ਨਾਲ ਨਾਲ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਕੋਲੇ ਬਹੁਤ ਵੱਡਾ ਮੌਕਾ ਸੇਵਾ ਨਿਭਾਉਣ ਦਾ। ਤੁਸੀਂ ਅੱਜ ਆਪਣੀਆਂ ਕਲਮਾਂ ਚੁੱਕੋ। ਵੱਖ-ਵੱਖ ਰਿਪੋਰਟਰ, ਟੀਵੀਆਂ ਚੈਨਲਾਂ ਵਾਲੇ ਜਾਂ ਅਖਬਾਰਾਂ ਵਾਲੇ ਵੀਰ ਆਏ ਹੈ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਮੁੱਖ ਸੰਪਾਦਕਾਂ ਨੂੰ, ਆਪਣੇ ਸੰਚਾਲਕਾਂ ਨੂੰ ਇਹ ਗੱਲ ਦੱਸ ਦਿਓ ਕਿ ਜੇ ਆਪਾਂ ਇਸ ਮਸਲੇ ਦਾ ਦੀ ਕਵਰੇਜ ਢੰਗ ਦੇ ਨਾਲ ਨਾ ਕੀਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਜਿਹੜੇ ਨੇ ਉਹਨਾਂ ਪੇਪਰਾਂ ਦਾ, ਉਹਨਾਂ ਸਾਈਟਾਂ ਦਾ, ਉਹਨਾਂ ਚੈਨਲਾਂ ਦਾ ਬਾਈਕਾਟ ਕਰ ਦੇਣਗੇ। ਫਿਰ ਤੁਹਾਨੂੰ ਪੰਜਾਬ ਤੋਂ ਬਾਹਰ ਅਖਬਾਰ ਵੇਚਣੇ ਪੈਣੇ ਆ। ਇਸ ਕਰਕੇ ਤੁਸੀਂ ਵੀਰੋ, ਜਿਹੜੇ ਪੱਤਰਕਾਰ ਵੀਰ ਹੋ ਲੋਕਲ, ਸਾਡੇ ਆਪਣੇ ਭਰਾ ਹੋ, ਪਰ ਉੱਪਰ ਤੱਕ ਇਹ ਸੁਨੇਹਾ ਪਹੁੰਚਾ ਦਿਓ ਕਿ ਲੋਕਾਂ ਦੀ ਆਵਾਜ਼, ਜੇ ਤੁਸੀਂ ਅੰਨਾ ਹਜ਼ਾਰੇ ਦੀ ਭੁੱਖ ਹੜਤਾਲ ਨੂੰ ਇੰਨਾ ਹਾਈਲਾਈਟ ਕਰਤਾ ਤਾਂ bapu surat singh ਵਾਰੀ ਉਹ ਕੈਮਰੇ ਬੰਦ ਕਿਉਂ ਹੋ ਗਏ? ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਗਾ ਜੋ ਮਾਰਚ ਹੈ ਉਹ ਚੱਲਦਾ ਹੈ ਤੇ ਆਪਾਂ ਜਾਗਰੂਕ ਹੋਣਾ, ਸੁਚੇਤ ਹੋਣਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਆਓ ਜਾਗੀਏ। ਮੈਂ ਤੁਹਾਡੇ ਤੋਂ ਦੋ ਤਿੰਨ ਨਾਅਰੇ ਬੁਲਾਉਣੇ ਨੇ, ਤੁਸੀਂ ਉੱਚੀ ਆਵਾਜ਼ ਵਿੱਚ ਬੋਲਣਾ ਦੋਨੋਂ ਬਾਹਾਂ ਤਾਹਾਂ ਕਰਕੇ। bapu surat singh Khalsa ਜਿੰਦਾਬਾਦ! ਬੰਦੀ ਸਿੰਘਾਂ ਨੂੰ ਰਿਹਾ ਕਰੋ! ਬੰਦੀ ਸਿੰਘਾਂ ਨੂੰ ਰਿਹਾ ਕਰੋ! ਬੋਲੇ ਸੋ ਨਿਹਾਲ।